ਕਿਸਾਨ ਭਰਾਵਾਂ ਦੇ ਜਿਹੜੀ ਇਸ ਸਾਲ ਦਿੱਕਤ ਆ ਰਹੀ ਹੈਗੀ ਆ ਕਣਕ ਨਾ ਉੱਗਰਨ ਦਾ ਕਾਰਨ, ਪਹਿਲਾ ਕਾਰਨ ਤਾਂ ਇਹ ਹੈਗਾ ਬਈ ਇਸ ਵਾਰ ਥੋੜ੍ਹਾ ਜਿਹਾ ਮੌਸਮ ਜਿਹੜਾ ਖੁਸ਼ਕ ਰਿਹਾ ਹੈਗਾ। ਵਿੱਚ ਕਿਸਾਨ ਭਰਾਵਾਂ ਦੇ ਕਣਕ ਜਿਹੜੀ ਕਿਤੇ 50% ਉੱਗਰੀ ਹੈਗੀ ਆ, ਕਿਤੇ 40% ਕਣਕ ਉੱਗਰੀ ਹੈਗੀ ਆ। ਦੇਖੋ, ਦੋ ਕਾਰਨ ਹੈਗੇ ਆ। ਜੇ ਤੁਹਾਡੀ ਕਣਕ 40%, 50% ਕਣਕ ਖੁੱਡਾਂ ਤੋਂ ਬਾਹਰ ਆ ਚੁੱਕੀ ਆ, ਜਿਹੜੀ ਦੂਸਰੀ ਕਣਕ ਹੈਗੀ ਆ, ਜੇ ਤਾਂ ਉਹਨੇ ਮਾੜਾ ਮੋਟਾ ਥੱਲੇ ਢੰਗੂਰ ਦੇਖੋ ਲਾ ਰੱਖਿਆ ਹੈਗਾ, ਠੀਕ ਹੈ, ਫਿਰ ਤਾਂ ਤੁਸੀਂ ਪਾਣੀ ਵੀ ਨਾ ਲਾਓ। ਤੁਹਾਡੇ ਜਦੋਂ 20-25 ਦਿਨਾਂ ਤੱਕ ਪਾਣੀ ਲਾਓਗੇ ਤਾਂ ਉਹ ਕਣਕ ਜਿਹੜੀ ਆਪਦੇ ਆਪ ਬਾਹਰੇ ਆਵੇਗੀ। ਜੇ ਤੁਹਾਡੀ ਕਣਕ 5% ਉੱਗਰੀ ਆ, 10% ਉੱਗਰੀ ਆ, ਦਾਣਾ ਹਲੇ ਸੁੱਕ ਦੇ ਵਿੱਚ ਪਿਆ ਹੈਗਾ, ਠੀਕ ਹੈ, ਫਿਰ ਤੁਹਾਨੂੰ ਜਿਹੜਾ ਉਹਦੇ ਵਿੱਚ ਪਾਣੀ ਲਾਉਣਾ ਪੈਣਾ ਹੈਗਾ। ਕਈ ਵਾਰ ਕਿਸਾਨ ਕੀ ਕਰ ਰਹੇ ਆ ਨਾ, ਕਣਕ 20% ਉੱਗ ਰਹੀ ਆ, 40% ਉੱਗ ਰਹੀ ਆ, 50% ਉੱਗ ਰਹੀ ਆ, ਠੀਕ ਹੈ, ਜਿਹੜੀ ਕਣਕ ਉੱਗ ਰਹੀ ਆ ਬਾਹਰ ਉਹ ਤਾਂ ਦਿਖ ਰਹੀ ਹੈਗੀ ਆ, ਜਿਹੜੀ ਖੁੱਡਾਂ ਦੇ ਵਿੱਚ ਹੈਗੀ ਕਣਕ ਉਹਨੇ ਢੰਗੂਰ ਲਾ ਲਿਆ, ਉਹ ਖੁੱਡਾਂ ਤੋਂ ਬਾਹਰ ਨਹੀਂ ਹੈਗੀ, ਉੱਥੇ ਨਾ ਪਾਣੀ ਲਾਓ। ਜੇ ਢੰਗੂਰ ਲਾ ਰੱਖਿਆ, ਉਹ ਹੌਲੀ ਹੌਲੀ ਕਣਕ ਜਿਹੜੀ ਆਪਦੇ ਆਪ ਬਾਹਰੇ ਆਵੇਗੀ। ਦੂਸਰੀ ਗੱਲ, ਇੱਕ ਕਿਸਾਨ ਦਾ ਕੱਲ੍ਹ ਵੀ ਫੋਨ ਆਇਆ ਹਰਿਆਣੇ ਤੋਂ, ਉਹ ਕਹਿੰਦਾ ਬਾਈ ਜਿਹੜਾ ਸਾਡਾ ਘਰ ਦਾ ਬੀਜ ਸੀਗਾ ਨਾ, ਅਤੇ ਇੱਕ ਪਾਸੋਂ ਅਸੀਂ ਮੁੱਲ ਬੀਜ ਲਿਆ ਸੀਗਾ ਕਰਨਾਲ ਵਾਲਿਆਂ ਦਾ, ਜਿਹੜਾ ਮੁੱਲ ਦਾ ਬੀਜ ਸੀਗਾ ਉਹਦਾ ਜਰਮੀਨੇਸ਼ਨ ਲੈ ਲਿਆ ਬਾਈ, 10 ਦਿਨ ਹੋ ਗਏ ਬੀਜੀ ਨੂੰ। ਜਿਹੜਾ ਘਰ ਦਾ ਬੀਜ ਸੀਗਾ ਉਹ ਦਾਣਾ ਪੋਲਾ ਹੋ ਗਿਆ, ਠੀਕ ਹੈ, ਮਤਲਬ ਵੀ ਉਹਨੇ ਢੰਗੂਰ ਨਹੀਂ ਲਾਇਆ, ਦਾਣੇ ਨੇ ਆਪਦਾ ਜਰਮੀਨੇਸ਼ਨ ਜਿਹੜਾ ਖੁੱਡਾਂ ਦੇ ਵਿੱਚ ਹੀ ਸਮਾਪਤ ਕਰ ਲਿਆ, ਖਤਮ ਕਰ ਲਿਆ। ਮਤਲਬ ਜਦੋਂ ਆਪਾਂ ਕਣਕ ਦਾ ਘਰ ਦਾ ਬੀਜ ਬੀਜਦੇ ਹਾਂ, ਜਦੋਂ ਆਪਾਂ ਜਰਮੀਨੇਸ਼ਨ ਕਰਕੇ ਦੇਖਦੇ ਹਾਂ, ਜੇ ਜਰਮੀਨੇਸ਼ਨ ਦਾ ਪੂਰਾ ਪ੍ਰੋਪਰ ਨਹੀਂ ਹੁੰਦਾ ਹੈਗਾ ਤਾਂ ਕਣਕ ਨਾ ਬੀਜੋ। ਜਰਮੀਨੇਸ਼ਨ ਘਰੇ ਚੈੱਕ ਕੀਤਾ, ਉਦੋਂ ਵੀ ਕਣਕ ਨਹੀਂ ਉੱਗੀ ਅਤੇ ਰਿਸਕ ਲੈ ਲਿਆ ਕਿਸਾਨ ਨੇ ਅਤੇ ਕਣਕ ਅੱਗੇ ਬੀਜ ਲਈ। ਮਤਲਬ ਜੇ 8-10 ਦਿਨ ਹੋ ਗਏ ਢੰਗੂਰ ਕਣਕ ਨੇ ਨਹੀਂ ਲਾਇਆ, ਚਾਹੇ ਬੀਜ ਮੁੱਲ ਦਾ ਚਾਹੇ ਬੀਜ ਘਰ ਦਾ, ਉੱਥੇ ਤੁਹਾਨੂੰ ਕਣਕ ਦੁਬਾਰਾ ਬੀਜਣੀ ਪੈ ਸਕਦੀ ਹੈ। ਡਾਇਆ ਵਗੈਰਾ ਚਾਹੇ ਤੁਸੀਂ ਨਾ ਵੀ ਪਾਓ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਡਾਇਆ ਜਿੰਨੀ ਪਾਉਣੀ ਸੀ ਆਪਾਂ ਨੇ ਪਾ ਲਈ। ਜੇ ਤੁਹਾਡਾ ਮਨ ਨਹੀਂ ਖੜਦਾ 15-20 ਕਿਲੋ ਤੱਕ ਤੁਸੀਂ ਪਾ ਸਕਦੇ ਹੋ।